ਬਾਬਾ ਮੋਤੀ ਰਾਮ ਆਇਆ, ਦੁੱਧ ਛਕਾਇਆ। ਬਾਬੇ ਮੋਤੀ ਰਾਮ ਦੀ ਸੇਵਾ ਨੂੰ ਭਾਈ ਸਜਦਾ ਏ। ਬਾਬੇ ਮੋਤੀ ਰਾਮ ਦੇ ਚਰਨਾਂ ਦੇ ਉੱਤੇ ਸਿਰ ਰੱਖਣ ਨੂੰ ਜੀ ਕਰਦਾ ਤੇ ਰੱਖਣਾ ਵੀ ਚਾਹੀਦਾ ਸਾਨੂੰ। ਜਦੋਂ 10 ਲੱਖ ਬੰਦਾ ਮਗਰ ਲੱਗਾ ਹੋਊਗਾ, ਉਦੋਂ ਬੰਦੇ ਟਾਵੇਂ ਟਾਵੇਂ ਹੀ ਹੁੰਦੇ ਆ ਜਿਹੜੇ ਤੁਹਾਡੇ ਨਾਲ ਤੁਰਦੇ ਆ। ਰੋਟੀ ਪੱਕਦੀ ਤੇ ਸਾਰੇ ਤੁਹਾਡੇ ਜਾ ਰਿਆ, ਤੇਰੇ ਆ, ਤੇਰੇ ਆ, ਤੇਰੇ ਆ। ਜਿੰਨਾ ਚਿਰ ਬੰਦੇ ਦਾ ਨਾਂ ਚੱਲਦਾ ਹੋਵੇ ਤਾਂ ਉਦੋਂ ਸਾਰੇ ਹੀ ਕੋਲ ਬਹਿੰਦੇ ਆ ਕੇ। ਪਤਾ ਤੇ ਉਦੋਂ ਲੱਗਦਾ ਜਦੋਂ ਬੰਦੇ ਦਾ ਪਰਛਾਵਾਂ ਵੀ ਬੰਦੇ ਦਾ ਵੈਰੀ ਹੋਵੇ, ਉਦੋਂ ਕਿੰਨੇ ਕ ਬੰਦੇ ਖਲੋਂਦੇ ਆ। ਅਸੀਂ ਗੱਲ ਕਰੀਏ ਕਿਉਂ ਨਾ ਕੋਟਲਾ ਨਿਹੰਗ ਖਾਂ ਮੁਸਲਮਾਨ ਦੀ, ਜਦੋਂ ਸਾਰੇ ਵੈਰੀ ਸੀ ਉਦੋਂ ਉਹਨੇ ਗੁਰੂ ਨੂੰ ਆਪਣੇ ਘਰ ਰੱਖਿਆ। ਅਸੀਂ ਗੱਲ ਕਰੀਏ ਕਿਉਂ ਨਾ ਬਾਬੇ ਮੋਤੀ ਰਾਮ ਦੀ, ਜਦੋਂ ਪੱਤਾ ਪੱਤਾ ਵੈਰੀ ਸੀ ਉਦੋਂ ਵੀ ਉਹਨੇ ਦੁੱਧ ਛਕਾਤਾ ਸੀ ਲਿਆ ਕੇ। ਔਖੇ ਟਾਈਮ ਦੇ ਉੱਤੇ ਉਸ ਬੰਦੇ ਨੂੰ ਕਦੀ ਨਾ ਭੁੱਲੋ ਜਿਹੜਾ ਤੁਹਾਡੇ ਮੋਢੇ ਤੇ ਹੱਥ ਰੱਖ ਕੇ ਇਹ ਗੱਲ ਕਵੇ, ਕੋਈ ਨਹੀਂ ਪਰਵਾਹ ਨਾ ਕਰੀ, ਤੇਰੇ ਨਾਲ ਆ। ਕਰੇ ਭਾਵੇਂ ਉਹ ਕੱਖ ਨਾ, ਪਰ ਇੰਨਾ ਕਹਿ ਦੇਣਾ ਕਿ ਅਸੀਂ ਤੇਰੇ ਨਾਲ ਆ, ਪਰਵਾਹ ਨਾ ਕਰੀ, ਉਸ ਬੰਦੇ ਨੂੰ ਹਮੇਸ਼ਾ ਇੱਥੇ ਬਿਠਾ ਕੇ ਰੱਖੋ ਦਿਲ 'ਚ। ਹੁਣ ਇਹਦੇ ਜਿਗਰਾ ਟਾਵੇਂ ਟਾਵੇਂ ਬੰਦਿਆਂ ਕੋਈ ਹੁੰਦਾ ਜਿਹੜੇ ਸਾਰੀ ਦਿਹਾੜੀ ਆਖਣਗੇ ਨਾ, ਦਿਨੇ ਆਇਓ ਰਾਤ ਆਇਓ ਦਰਵਾਜ਼ੇ ਤੁਹਾਡੇ ਲਈ ਖੁੱਲੇ ਆ। ਉਹ ਓਨਾ ਚਿਰ ਕਹਿੰਦੇ ਆ ਜਿੰਨਾ ਚਿਰ ਤੁਹਾਡਾ ਨਾਮ ਆ, ਤੇ ਜਿੱਦਣ ਨਾਂ ਨਾ ਚੱਲਿਆ, ਮੁਸੀਬਤ ਮਗਰ ਹੋਈ ਤਾਂ ਉਹਨਾਂ ਪਹਿਲਾਂ ਫੋਨ ਬੰਦ ਕਰਨਾ ਤੇ ਪਹਿਲਾਂ ਦਰਵਾਜ਼ਾ ਬੰਦ ਕਰਨਾ ਆਪਣਾ, ਕਿਉਂਕਿ ਮਗਰ ਲੋਕ ਚੜੇ ਹੁੰਦੇ ਨੇ। ਹੁਣ ਬਾਬਾ ਮੋਤੀ ਰਾਮ ਕਿੱਡੀ ਵੱਡੀ ਸ਼ਖਸੀਅਤ ਆ, ਹੱਦ ਆ। ਸਿਪਾਹੀ ਨੇ ਰਿਸ਼ਵਤ ਮੰਗੀ ਸੀ ਉਹਦੇ ਕੋਲੋਂ ਵੀ ਜੇ ਦੁੱਧ ਪਿਆਉਣਾ ਤੇ ਇਹ ਰਿਸ਼ਵਤ। ਬਾਬਾ ਮੋਤੀ ਰਾਮ ਕਹਿੰਦਾ ਮੈਂ ਅੱਜ ਤੇ ਕੁਝ ਨਹੀਂ ਆਂਦਾ, ਕੱਲ ਘਰ ਵਾਲੀ ਦੇ ਗਹਿਣੇ ਲਿਆਉਂਗਾ ਤੇ ਪਰਸੋਂ ਵੀ ਕੁਝ ਨਾ ਕੁਝ ਲਿਆਉਂ। ਤੇ ਸਿਪਾਹੀ ਹੱਸ ਪਿਆ ਸੀ ਅੱਗੋਂ। ਸਿਪਾਹੀ ਕਹਿੰਦਾ ਮੋਤੀ ਰਾਮ, ਪੇਸ਼ੀਆਂ ਪਤਾ ਨਹੀਂ 10 ਦਿਨ ਪੈਣੀਆਂ, 20 ਦਿਨ ਪੈਣੀਆਂ, ਮਹੀਨਾ ਪੈਣੀਆਂ, ਤੂੰ ਆਨਾ ਜਦੋਂ ਵੀ ਆਊਂ ਉਦੋਂ ਕੁਝ ਨਾ ਕੁਝ ਲੈ ਕੇ ਆਇਆ ਕਰੂੰਗਾ। ਤੇਰੇ ਕੋਲ ਕਿੰਨੀ ਕੁ ਦੌਲਤ ਆ, ਕਿੰਨੀ ਕੁ ਵਾਰੀ ਗੁਰੂ ਵਾਸਤੇ ਕੁਝ ਨਾ ਕੁਝ ਲੈ ਕੇ ਆਵੇਂਗਾ। ਹੁਣ ਜਵਾਬ ਵੇਖੋ ਬਾਬੇ ਮੋਤੀ ਰਾਮ ਦਾ। ਉਹ ਕਹਿੰਦਾ ਸੇਵਾ ਕਰਨੀ ਆ ਗੁਰੂ ਦੇ ਪੁੱਤਾਂ ਦੀ, ਜੇ ਸਾਰੇ ਟੱਬਰ ਦਾ ਰੋਮ ਰੋਮ ਵੀ ਵੇਚ ਕੇ ਸੇਵਾ ਕਰਨੀ ਪਈ ਤੇ ਮੈਂ ਪਛਾਣ ਨਹੀਂ ਹਟਣਾ, ਬਸ ਮੈਨੂੰ ਜਾਣ ਦਿਆ ਕਰੀ ਪੌੜੀਆਂ ਚੜ੍ਹ ਕੇ। ਆ ਵੀ ਤੇ ਬੰਦੇ ਹੈਗੇ ਨਾ ਦੁਨੀਆ ਤੇ। ਅਸੀਂ ਸੇਵਾ ਉੱਥੇ ਕਰਦੇ ਜਿੱਥੇ ਚਾਰ ਬੰਦੇ ਸਾਨੂੰ ਵੇਖਣ, ਜਿੱਥੇ ਸਾਡੀ ਫੋਟੋ ਅਖਬਾਰ 'ਚ ਆਵੇ। ਕੁਝ ਬੰਦੇ ਜਿਹੜੇ ਲੁੱਕ ਕੇ ਸੇਵਾ ਕਰਦੇ ਆ, ਜਿਹੜੇ ਲੁੱਕ ਕੇ ਸੇਵਾ ਕਰਦੇ ਉਹਨਾਂ ਨੂੰ ਗੁਰੂ ਵੇਂਹਦਾ, ਜਿਹੜੇ ਸਾਹਮਣੇ ਸੇਵਾ ਕਰਦੇ ਉਹਨਾਂ ਨੂੰ ਦੁਨੀਆਦਾਰੀ ਵੇਂਹਦੀ ਆ। ਤੇ ਜਿਹੜੇ ਪਛਾਂ ਹੋ ਕੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲੈ ਗਏ, ਉਹ ਬੰਦੇ ਕਦੀ ਭੁੱਖੇ ਨਹੀਂ ਮਰਦੇ, ਦੁਨੀਆ ਤੇ ਅਮਰ ਹੋ ਜਾਂਦੇ ਆ। ਬਾਬੇ ਮੋਤੀ ਰਾਮ ਨੇ ਪਹਿਲੇ ਦਿਨ ਦੁੱਧ ਛਕਾਇਆ, ਦੂਜੇ ਦਿਨ ਫੇਰ ਪੇਸ਼ੀ ਹੋਈ, ਵਾਪਸ ਸਾਹਿਬਜ਼ਾਦੇ ਆਏ, ਰਾਤ ਪਈ, ਕੁੱਟ ਮਾਰ ਉਹੀ ਹੋਈ, ਉਹੋ ਹੀ ਜ਼ਲੀਲ, ਉਹੋ ਗਾਲਾਂ। ਉਹ ਮੈਂ ਚੀਜ਼ਾਂ 'ਚ ਨਹੀਂ ਪੈਣਾ, ਮੈਂ ਮੋਟੇ ਮੋਟੇ ਪੁਆਇੰਟ ਤੁਹਾਡੇ ਚਰਨਾਂ 'ਚ ਰੱਖਣ ਲੱਗਾ, ਸਮਾਂ ਬੜਾ ਕੀਮਤੀ ਮੇਰੇ ਕੋਲ।
ਬਾਬੇ ਮੋਤੀ ਰਾਮ ਨੇ ਅੱਜ ਦੂਜੇ ਦਿਨ ਆ ਕੇ ਦੁੱਧ ਛਕਾਇਆ। ਦੁੱਧ ਛਕਾ ਕੇ ਤੁਰਨ ਲੱਗਾ ਤੇ ਮਾਂ ਨੇ ਅਗਲੀ ਗੱਲ ਕਰਕੇ ਆਖਿਆ, ਮੋਤੀ ਬਹਿ ਜਾ ਇੱਕ ਮਿੰਟ। ਬਹਿ ਗਿਆ। ਕਚਹਿਰੀ ਦਾ ਪੁੱਤ ਮਾਹੌਲ ਕੀ ਆਂਦਾ ਵਾ, ਤੂੰ ਤੇ ਉੱਥੇ ਰਹਿਣਾ ਸਾਰੀ ਦਿਹਾੜੀ। ਕਹਿੰਦਾ ਹਾਂ ਮਾਂ, ਮੈਂ ਉੱਥੇ ਰਹਿਣਾ। ਕੀ ਆਂਦੀ ਆ ਕਚਹਿਰੀ, ਗੱਲ ਕਿੱਥੇ ਕੁ ਨਿਬੜਦੀ ਆ, ਕੀ ਹੋ ਸਕਦਾ ਵਾ? ਤੇ ਬਾਬੇ ਮੋਤੀ ਰਾਮ ਨੇ ਆਖਿਆ, ਮਾਂ ਸੱਚ ਦੱਸਾਂ? ਉਹਨੇ ਆਖਿਆ ਦੱਸ ਪੁੱਤ। ਮਾਂ ਜਿੱਥੋਂ ਤੱਕ ਮੇਰਾ ਦਿਮਾਗ ਕੰਮ ਕਰਦਾ, ਕੱਲ ਤੇਰੇ ਕੋਲ ਇਹ ਬੱਚੇ ਵਾਪਸ ਨਹੀਂ ਆਉਣੇ ਮੇਰੇ ਹਿਸਾਬ ਨਾਲ। ਕੱਲ ਤੂੰ ਸ਼ਾਇਦ ਇੱਥੇ ਇਕੱਲੀ ਹੋਵੇਂਗੀ, ਬੱਚੇ ਵਾਪਸ ਹੁਣ ਜ਼ਿੰਦਗੀ 'ਚ ਤੇਰੇ ਕੋਲ ਨਹੀਂ ਆਉਣੇ, ਕਿਉਂਕਿ ਜਿੱਦਾਂ ਦਾ ਮਾਹੌਲ ਮੈਂ ਵੇਖ ਲਿਆ, ਜਿੱਦਾਂ ਦਾ ਉਹਨਾਂ ਦਾ ਕੰਮ ਵੇਖ ਲਿਆ ਤੇ ਤੇਰੇ ਪੋਤਰਿਆਂ ਦਾ ਮੈਂ ਜਿਹੜਾ ਜਜ਼ਬਾ ਵੇਖ ਲਿਆ, ਕੱਲ ਤੇਰੇ ਪੋਤਰਿਆਂ ਦੀ ਆਖਰੀ ਪੇਸ਼ੀ ਹੋ ਸਕਦੀ ਆ। ਤੇ ਮਾਂ ਨੇ ਆਖਿਆ ਵੀ ਠੀਕ ਹੈ, ਚਲੋ ਮੈਂ ਭਾਣਾ ਮੰਨਾਂਗੀ, ਮੇਰੇ ਪੋਤਰੇ ਆਏ ਆ ਸ਼ਹੀਦ ਹੋਣ ਵਾਸਤੇ, ਪਰ ਕੋਈ ਬੰਦਾ ਹੈ ਕਚਹਿਰੀ ਦੇ ਵਿੱਚ ਜਿਸ ਬੰਦੇ ਨੇ ਮੇਰੇ ਪੋਤਰਿਆਂ ਨੂੰ ਬਚਾਉਣ ਵਾਸਤੇ ਜਾਂ ਮੇਰੇ ਪੋਤਰਿਆਂ ਦੇ ਹੱਕ 'ਚ ਗੱਲ ਕੀਤੀ ਹੋਵੇ? ਤੇ ਮੋਤੀ ਦੀ ਧਾਰ ਨਿਕਲ ਗਈ। ਕਹਿੰਦਾ ਮਾਂ ਅੱਜ ਮੈਂ ਉੱਥੇ ਸਾਂ, ਕਚਹਿਰੀ ਦੇ ਵਿੱਚ ਇੱਕ ਵਾਰੀ ਮਾਹੌਲ ਬਣ ਗਿਆ ਸੀ ਤੇਰੇ ਪੋਤਰੇ ਛੱਡ ਦੇਣੇ ਆ, ਬਣ ਗਿਆ ਸੀ ਮਾਹੌਲ, ਤੇ ਮੇਰਾ ਮਨ ਬੜਾ ਖੁਸ਼ ਹੋਇਆ। ਮਾਂ ਕਹਿੰਦੀ ਕਿੱਦਾਂ ਪੁੱਤ ਮਾਹੌਲ ਬਣ ਗਿਆ? ਬਾਬਾ ਮੋਤੀ ਰਾਮ ਕਹਿੰਦਾ ਵੀ ਕਚਹਿਰੀ ਦੇ ਵਿੱਚ ਨਵਾਬ ਮਲੇਰਕੋਟਲੇ ਦਾ ਬੈਠਾ ਸੀ ਸ਼ੇਰ ਮੁਹੰਮਦ, ਤੇ ਸਾਨੂੰ ਇਹ ਵੀ ਪਤਾ ਲੱਗਾ ਕਿ ਉਹਦਾ ਭਰਾ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ 'ਚ ਮਾਰਿਆ ਵਾ। ਤੇ ਦੁਸ਼ਮਣ ਨੇ ਖਾਨ ਮਲੇਰਕੋਟਲੀਏ ਨੂੰ ਆਖਿਆ ਕਿ ਤੂੰ ਆਪਣੇ ਭਰਾ ਦੀ ਮੌਤ ਦਾ ਬਦਲਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਮਾਰ ਕੇ ਲੈ ਲਾ। ਤੇ ਮਾਂ ਕਹਿੰਦੀ ਫੇਰ? ਤੇ ਬਾਬਾ ਮੋਤੀ ਰਾਮ ਕਹਿੰਦਾ ਖਾਨ ਮਲੇਰਕੋਟਲੀਏ ਨੇ ਮਰਦਾਂ ਵਾਲੀ ਕੀਤੀ ਦਾਦੀ ਮਾਂ। ਨਵਾਬ ਮਲੇਰਕੋਟਲੀਆ ਉੱਠ ਕੇ ਕਹਿੰਦਾ ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਹਮ ਬਾਪ ਸੇ, ਖੁਦਾ ਬਚਾਏ ਹਮੇਂ ਐਸੇ ਪਾਪ ਸੇ। ਆਵੇ ਗੁਰੂ ਗੋਬਿੰਦ ਸਿੰਘ ਤੀਰ ਤਲਵਾਰ ਲੈ ਕੇ ਲੜੂੰਗਾ, ਬਦਲਾ ਲਊਂਗਾ, ਪਰ ਐਡੇ ਛੋਟੇ ਬੱਚੇ ਖਤਮ ਕਰ ਦੇਣਾ ਕਿਸੇ ਗ੍ਰੰਥ 'ਚ ਨਹੀਂ ਜੇ ਲਿਖਿਆ, ਛੱਡ ਦਿਓ, ਰਾਜ ਭਾਗ ਤਬਾਹ ਹੋ ਜਾਣਾ ਤੁਹਾਡਾ। ਬਾਬਾ ਮੋਤੀ ਰਾਮ ਕਹਿੰਦਾ ਮਾਤਾ ਉਹਨੇ ਦਲੀਲਾਂ ਇੰਨੀਆਂ ਦਿੱਤੀਆਂ, ਇੰਨੀਆਂ ਦਿੱਤੀਆਂ, ਵਜ਼ੀਰ ਖਾਨ ਨੂੰ ਵੀ ਪਸੀਨੇ ਛਡਾ ਦਿੱਤੇ। ਉਹਨੇ ਕਾਜੀ ਨੂੰ ਪੁੱਛਿਆ, ਕਾਜੀ ਲਿਆ ਆਪਣੀ ਸ਼ਰ੍ਹਾ ਦੀ ਕਿਤਾਬ, ਫੋਲ ਉਹਦੇ ਵਰਕੇ, ਕਿੱਥੇ ਲਿਖਿਆ 7-9 ਸਾਲ ਦੇ ਬੱਚੇ ਕਤਲ ਕਰ ਦਈਏ? ਕਾਜੀ ਨੇ ਵੀ ਕਿਤਾਬ ਬੰਦ ਕਰਕੇ ਆਖਿਆ ਜੀ ਕਿਤੇ ਨਹੀਂ ਲਿਖਿਆ। ਮਾਤਾ ਇੱਕ ਵਾਰੀ ਤਾਂ ਮੈਨੂੰ ਚਾਅ ਜਿਹਾ ਚੜ ਗਿਆ ਵੀ ਮਾਹੌਲ ਬਦਲ ਚੱਲਿਆ। ਮਾਈ ਕਹਿੰਦੀ ਫਿਰ ਹੋਇਆ ਕੀ?
ਬਾਬਾ ਮੋਤੀ ਰਾਮ ਕਹਿੰਦਾ ਬੇੜਾ ਗਰਕ ਹੋ ਗਿਆ ਸੁੱਚਾ ਨੰਦ ਦਾ। ਕੁੰਡੀ ਉਸ ਬੰਦੇ ਨੇ ਘੁਮਾਈ ਉੱਥੇ। ਫਿਰ ਮਾਤਾ ਨੇ ਆਖਿਆ ਉਹਨੇ ਕੀ ਕਿਹਾ? ਕਹਿੰਦਾ ਉਹ ਰਾਜਨੀਤੀ ਦਾ ਦਾਅ ਵਰਤ ਗਿਆ। ਜਦੋਂ ਉਹਦੀ ਵਾਰੀ ਆਈ ਤੇ ਸੁੱਚਾ ਨੰਦ ਉੱਠ ਕੇ ਕਹਿੰਦਾ, ਬੱਚਿਆਂ ਵੱਲ ਵੇਖ ਕੇ ਕਹਿੰਦਾ ਵੀ ਜੇ ਤੁਹਾਨੂੰ ਛੱਡ ਦਈਏ ਤੇ ਤੁਸੀਂ ਕੀ ਕਰੋਗੇ? ਮੰਨ ਲਓ ਤੁਹਾਨੂੰ ਛੱਡ ਹੀ ਦਿੰਨੇ ਆ। ਅਸਲ 'ਚ ਉਹ ਬੱਚਿਆਂ ਨੂੰ ਆਪਣੀ ਗੱਲ 'ਚ ਲਿਆਉਣਾ ਚਾਹੁੰਦਾ ਸੀ, ਪਰ ਬੱਚੇ ਡਰਦੇ ਨਹੀਂ ਸੀ। ਮਾਤਾ ਸਾਰਾ ਪਾਪ, ਸਾਰਾ ਜ਼ੁਲਮ ਸੁੱਚਾ ਨੰਦ ਦੇ ਸਿਰ ਤੇ ਆਉਣਾ ਚਾਹੀਦਾ। ਉਹ ਬੰਦਾ ਉੱਠ ਕੇ ਬੱਚਿਆਂ ਨੂੰ ਕਹਿੰਦਾ ਜੇ ਤੁਹਾਨੂੰ ਛੱਡ ਦਈਏ ਤੇ ਕੀ ਕਰੋਗੇ? ਤੇ ਮਾਂ ਕਹਿੰਦੀ ਮੇਰੇ ਪੋਤਰਿਆਂ ਨੇ ਕੀ ਜਵਾਬ ਦਿੱਤਾ? ਬਾਬਾ ਮੋਤੀ ਰਾਮ ਕਹਿੰਦਾ ਤੇਰੇ ਪੋਤਰੇ ਕਹਿੰਦੇ ਮਾਂ ਅਸੀਂ ਭਚੰਗੀਆਂ ਕਰੁੰਡੀਏ ਸੱਪ ਆਂ, ਮੌਕਾ ਮਿਲੇ ਸਹੀ ਸਾਨੂੰ, ਜੇ ਮੌਕਾ ਮਿਲਿਆ ਆਜ਼ਾਦੀ ਦਾ ਤੇ ਤੁਹਾਡੀਆਂ ਜ਼ੁਲਮ ਰਾਜ ਦੀਆਂ ਜੜਾਂ ਖੋਖਲੀਆਂ ਕਰ ਦਿਆਂਗੇ। ਬਸ ਆਹ ਗੱਲ ਕਹਿਣ ਦੀ ਦੇਰ ਸੀ, ਸੁੱਚਾ ਨੰਦ ਨੇ ਦੋਵੇਂ ਬਾਹਾਂ ਚੁੱਕ ਕੇ ਆਖਿਆ ਨੋਟ ਕੀਤਾ ਜਾਵੇ, ਤੁਹਾਡੇ ਗ੍ਰੰਥ ਵਿੱਚ ਬੱਚੇ ਮਾਰਨੇ ਮਨਾ ਨੇ, ਪਰ ਤੁਹਾਡੇ ਗ੍ਰੰਥ 'ਚ ਸੱਪ ਮਾਰਨੇ ਮਨਾ ਨਹੀਂ ਹੈਗੇ। ਇਹ ਬੱਚਿਆਂ ਦਾ ਇਕਬਾਲੀਆ ਬਿਆਨ ਆ ਭਰੀ ਕਚਹਿਰੀ 'ਚ, ਅਸੀਂ ਸੱਪ ਆ ਤੇ ਸਾਨੂੰ ਕੋਈ ਪਰਵਾਹ ਨਹੀਂ। ਬਸ ਸੁੱਚਾ ਨੰਦ ਦੀ ਆਹ ਗੱਲ ਕਹਿਣ ਦੀ ਦੇਰ ਸੀ, ਰੌਲਾ ਪੈ ਗਿਆ ਤੇ ਅਗਲਿਆਂ ਨੂੰ ਬਹਾਨਾ ਲੱਭ ਗਿਆ ਵੀ ਵਾਕਈ ਬੱਚੇ ਨਹੀਂ ਇਹ ਸੱਪ ਆ, ਖਤਮ ਕਰ ਦਿਓ। ਕਹਾਣੀ ਘੁਮਾਈ ਆ ਸੁੱਚਾ ਨੰਦ ਨੇ। ਸਿਆਣੇ ਬੈਠੇ ਹੋ, ਮੈਨੂੰ ਇਹ ਗੱਲ ਕਹਿਣ ਤੋਂ ਗੁਰੇਜ਼ ਕੋਈ ਨਹੀਂ, ਧਰਮ ਕੋਈ ਨਹੀਂ ਮਾੜਾ, ਧਰਮਾਂ 'ਚ ਬੰਦੇ ਮਾੜੇ ਆ। ਹੁਣ ਇੱਕ ਗੰਗੂ ਕਰਕੇ, ਇੱਕ ਸੁੱਚਾ ਨੰਦ ਕਰਕੇ ਅਸੀਂ ਸਾਰੇ ਹਿੰਦੂ ਭਰਾਵਾਂ ਨੂੰ ਮਾੜਾ ਨਹੀਂ ਕਹਿ ਸਕਦੇ। ਬੜੀ ਬੜੀ ਸੇਵਾ ਤੇ ਬੜੀ ਬੜੀ ਕੁਰਬਾਨੀ ਕੀਤੀ ਉਹਨਾਂ ਨੇ, ਬੜਾ ਬੜਾ ਬਲੀਦਾਨ ਦਿੱਤਾ ਵਾ, ਸਿਰ ਦਿੱਤੇ ਆ ਪੰਥ ਵਾਸਤੇ ਉਹਨਾਂ ਨੇ, ਸੇਵਾਵਾਂ ਕੀਤੀਆਂ ਉਹਨਾਂ ਵਾਸਤੇ। ਇੱਕ ਬੰਦੇ ਦੇ ਮਗਰ ਲੱਗ ਕੇ ਸਾਰਾ ਧਰਮ ਮਾੜਾ ਨਹੀਂ ਹੋ ਜਾਂਦਾ। ਕੱਲੇ ਵਜ਼ੀਰ ਖਾਂ ਤੇ ਔਰੰਗਜ਼ੇਬ ਦੇ ਮਗਰ ਲੱਗ ਕੇ ਅਸੀਂ ਸਾਰੇ ਮੁਸਲਮਾਨਾਂ ਨੂੰ ਗਾਲ ਨਹੀਂ ਕੱਢ ਸਕਦੇ। ਸਾਡੇ ਕੋਲ ਕੋਟਲਾ ਨਿਹੰਗ ਖਾਂ ਹੈਗਾ ਵਾ, ਸਾਡੇ ਕੋਲ ਸ਼ੇਰ ਮੁਹੰਮਦ ਖਾਂ ਹੈਗਾ ਵਾ, ਸਾਡੇ ਕੋਲ ਗਣੀ ਖਾਂ, ਨਬੀ ਖਾਂ ਵਰਗੇ ਮੁਸਲਮਾਨ ਹੈਗੇ ਆ ਜਿਨ੍ਹਾਂ ਦੇ ਚਰਨਾਂ ਤੇ ਸਿਰ ਰੱਖਣ ਨੂੰ ਜੀ ਕਰਦਾ ਵਾ। ਜੇ ਗੰਗੂ ਤੇ ਵਜ਼ੀਰ ਖਾਂ ਉਹਨਾਂ ਨੂੰ ਕਹਿ ਦਾਂਗੇ ਤੇ ਸਾਡੇ ਸਿੱਖਾਂ 'ਚ ਕਿਰਪਾਨਾਂ ਉੱਤੋਂ ਦੀ ਪਾ ਕੇ ਗੰਗੂ ਬਥੇਰੇ ਤੁਰੇ ਫਿਰਦੇ ਆ, ਜਿਨ੍ਹਾਂ ਨੇ ਪੰਥ ਦੀ ਜੜੀ ਤੇੜ ਹੀ ਦਿੱਤਾ, ਕੀਤਾ ਕੀ ਸਾਰੀ ਉਮਰ। ਗੰਗੂ ਸਾਡੇ 'ਚ ਬਥੇਰੇ ਆ, ਕਿਰਪਾਨਾਂ ਉੱਤੋਂ ਦੀ ਪਈਆਂ, ਸੁੱਚਾ ਨੰਦ ਸਾਡੇ ਕੋਲ ਬਥੇਰੇ ਆ। ਜੇ ਆਪਾਂ ਗਲਤ ਅਗਲੇ ਦੀ ਸੋਚ ਨੂੰ ਨੋਟ ਕਰਨਾ ਵਾ, ਇੱਕ ਬੰਦੇ ਦੇ ਮਾੜੇ ਉਹਨਾਂ ਕੋਈ ਪੰਥ, ਕੋਈ ਧਰਮ, ਕੋਈ ਕੌਮ ਮਾੜਾ ਨਹੀਂ ਹੋ ਜਾਂਦੀ। ਸਾਡੇ 'ਚ ਬੜੇ ਬੜੇ ਨਿਕੰਮੇ ਬੰਦੇ ਆ ਸਾਡਿਆਂ 'ਚ ਵੀ, ਅਸੀਂ ਕੀ ਆਖਾਂਗੇ ਫਿਰ? ਕਈ ਗੰਗੂ ਤੋਂ ਵੀ ਭੈੜੇ ਆ, ਕਈ ਸੁੱਚਾ ਨੰਦ, ਜਿਨ੍ਹਾਂ ਸਾਰੀ ਉਮਰ ਕੌਮ ਦਾ ਧਰੋਹ ਹੀ ਕੀਤਾ ਹੋਊਗਾ, ਸਵਾਰਿਆ ਕੱਖ ਨਹੀਂ ਹੋਊਗਾ। ਹੁਣ ਕੱਲੇ ਸੁੱਚਾ ਨੰਦ, ਕੱਲੇ ਗੰਗੂ ਕਰਕੇ ਹਿੰਦੂ ਧਰਮ ਮਾੜਾ ਨਹੀਂ, ਵਜ਼ੀਰ ਖਾਂ ਦੇ ਕਰਕੇ ਜਾਂ ਔਰੰਗਜ਼ੇਬ ਦੇ ਕਰਕੇ ਇਸਲਾਮ ਮਾੜਾ ਨਹੀਂ, ਚੰਦ ਬੰਦਿਆਂ ਦੇ ਕਰਕੇ ਬੰਦਿਆਂ ਦੀ ਸੋਚ, ਕਿਉਂਕਿ ਗੁਰੂਆਂ ਦੀ ਲੜਾਈ ਧਰਮਾਂ ਨਾਲ ਨਹੀਂ, ਗੁਰੂਆਂ ਦੀ ਲੜਾਈ ਗੰਦੀ ਸੋਚ ਨਾਲ ਰਹੀ ਹੈ। ਜੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ 'ਚ ਕਸ਼ਮੀਰੀ ਪੰਡਤ ਮਦਦ ਮੰਗਦੇ ਆ ਨਾ ਵੀ ਸਾਡਾ ਧਰਮ ਬਚਾਓ, ਤੇ ਜੇ ਕਸ਼ਮੀਰੀ ਪੰਡਤਾਂ ਦੀ ਬਜਾਏ ਕਿਤੇ ਮੁਸਲਮਾਨ ਖਲੋਤੇ ਹੁੰਦੇ, ਕਾਜੀ ਮੁੱਲਾ ਖਲੋਤੇ ਹੁੰਦੇ ਵੀ ਸਾਡਾ ਧਰਮ ਬਚਾਓ, ਮਹਾਰਾਜ ਨੇ ਕਦੇ ਬਾਂਹ ਤੋਂ ਫੜ ਕੇ ਬਾਹਰ ਥੋੜਾ ਕੱਢ ਦੇਣੇ ਸੀ। ਮਹਾਰਾਜ ਨੇ ਆਖਣਾ, ਚਲੋ ਤੁਹਾਡੀ ਵੀ ਮਦਦ ਕਰਦੇ ਆ। ਗੁਰੂ ਦੀ ਲੜਾਈ ਮਾੜੀ ਸੋਚ ਨਾਲ ਸੀ, ਬੰਦਿਆਂ ਤੇ ਧਰਮਾਂ ਨਾਲ ਕੋਈ ਲੜਾਈ ਨਹੀਂ ਬੰਦਿਆਂ ਦੀ ਗੁਰੂ ਪਾਤਸ਼ਾਹ ਦੀ। ਬਾਬਾ ਮੋਤੀ ਰਾਮ ਦੂਜੇ ਦਿਨ ਖਬਰ ਦੇ ਕੇ ਚਲਾ ਗਿਆ। ਸਵੇਰ ਹੋਈ, ਸਿਪਾਹੀ ਲੈਣ ਵਾਸਤੇ ਆਏ ਤੇ ਦਾਦੀ ਮਾਂ, ਸੁਣੋ ਢਾਡੀ ਸਿੰਘਾਂ ਦੇ ਕੋਲੋਂ, ਕਿਵੇਂ ਆਪਣੇ ਬੱਚਿਆਂ ਦੇ ਸ਼ਗਨ ਮਨਾ ਰਹੀ ਹੈ, ਕਿਵੇਂ।